ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। BK Knitting Design 'ਚ ਤੁਹਾਡਾ ਸਵਾਗਤ ਹੈ। ਫਰੈਂਡਸ, ਜਿਹੜਾ ਡਿਜ਼ਾਈਨ ਅੱਜ ਆਪਾਂ ਬਣਾਵਾਂਗੇ, ਇਹ ਡਿਜ਼ਾਈਨ ਤੁਸੀਂ ਆਪਣੀ ਕੋਟੀ, ਜੈਕਟ, ਬੱਚਿਆਂ ਦੇ ਸਵੈਟਰ, ਕਿਸੇ ਤੇ ਵੀ ਇਹਨੂੰ ਅਪਲਾਈ ਕਰ ਸਕਦੇ ਹੋ। ਹਰ ਇੱਕ ਤੇ ਬਣ ਕੇ ਬਹੁਤ ਪਿਆਰਾ ਲੱਗਦਾ ਤੇ ਬਣਾਉਣ 'ਚ ਵੀ ਫਰੈਂਡਸ ਇਹ ਬਹੁਤ ਆਸਾਨ ਡਿਜ਼ਾਈਨ ਹੈ। ਦੋ ਸਲਾਈਆਂ ਦਾ ਆਪਣਾ ਇਹ ਡਿਜ਼ਾਈਨ ਹੈ। ਚਲੋ ਹੁਣ ਆਪਾਂ ਡਿਜ਼ਾਈਨ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਫਰੈਂਡਸ, ਇਹਨੂੰ ਬਣਾਉਣ ਲਈ ਸਾਨੂੰ ਦੋ ਦੋ ਦੇ ਹਿਸਾਬ ਨਾਲ ਕੁੰਡੇ ਲੈਣੇ ਆ। ਹੁਣ ਆਪਾਂ ਸਿੱਧੀ ਸਾਈਡ ਤੇ ਆ, ਡਿਜ਼ਾਈਨ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਫਰੈਂਡਸ, ਜੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਏ ਤੇ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰਨਾ ਜੀ। ਸਿੱਧੀ ਸਾਈਡ ਤੋਂ ਡਿਜ਼ਾਈਨ ਦੀ ਪਹਿਲੀ ਸਿਲਾਈ, ਪਹਿਲਾ ਕੁੰਡਾ ਬਿਨਾਂ ਬੁਣੇ ਉਤਾਰ ਲੈਣਾ। ਡਿਜ਼ਾਈਨ ਦੀ ਪਹਿਲੀ ਸਿਲਾਈ ਸਿੱਧੀ ਸਾਈਡ ਤੋਂ ਪੂਰੀ ਸਿੱਧੀ ਸਿੱਧੀ ਬਣਾ ਕੇ ਕੰਪਲੀਟ ਕਰਨੀ ਹੈ। ਉਲਟੀ ਸਿਲਾਈ ਤੇ ਫਰੈਂਡਸ ਆਪਣਾ ਡਿਜ਼ਾਈਨ ਬਣਨਾ। ਸਿੱਧੀ ਸਾਈਡ ਤੋਂ ਪਹਿਲੀ ਸਿਲਾਈ ਸਿੱਧੀ ਪਿਆ ਕਰਨੀ ਹੈ ਪੂਰੇ ਡਿਜ਼ਾਈਨ ਦੇ ਵਿੱਚ। ਡਿਜ਼ਾਈਨ ਦੀ ਪਹਿਲੀ ਸਿਲਾਈ ਬਣ ਕੇ ਆਪਣੀ ਕੰਪਲੀਟ ਹੈ। ਹੁਣ ਆਪਾਂ ਉਲਟੀ ਸਿਲਾਈ ਡਿਜ਼ਾਈਨ ਦੀ ਦੂਸਰੀ ਸਿਲਾਈ ਤੇ ਆ। ਇਹ ਜਿਹੜਾ ਪਹਿਲਾ ਕੁੰਡਾ, ਇਹਨੂੰ ਆਪਾਂ ਸਿੱਧਾ ਬੁਣ ਲੈਣਾ, ਫਿਰ ਧਾਗਾ ਆਪਣੇ ਵੱਲ ਕੀਤਾ। ਇਹ ਜਿਹੜੇ ਅਗਲੇ ਦੋ ਕੁੰਡੇ ਆ, ਇਹਨਾਂ ਨੂੰ ਆਪਾਂ ਇਸ ਤਰ੍ਹਾਂ ਸਿੱਧਾ ਬੁਣਾਂਗੇ। ਜਿਹੜਾ ਇੱਕ ਆਪਣਾ ਇਹ ਵਲ ਪਿਆ ਸੀ, ਕੁੰਡਾ ਵੀ ਵਧ ਗਿਆ ਸੀ, ਇਹਨੂੰ ਇਹ ਦੋ ਕੁੰਡਿਆਂ ਦੇ ਉੱਪਰੋਂ ਦੀ ਇਸ ਤਰ੍ਹਾਂ ਟਪਾ ਦਾਂਗੇ। ਕੁੰਡੇ ਆਪਣੇ ਬਰਾਬਰ ਹੋ ਗਏ। ਫਰੈਂਡਸ, ਇਹ ਦੋ ਕੁੰਡਿਆਂ ਨੂੰ ਪੂਰੀ ਸਿਲਾਈ 'ਚ ਰਿਪੀਟ ਕਰਨਾ। ਧਾਗਾ ਆਪਣੇ ਵੱਲ ਕੀਤਾ, ਅਗਲੇ ਜਿਹੜੇ ਦੋ ਕੁੰਡੇ ਆ ਇਹਨਾਂ ਨੂੰ ਸਿੱਧਾ ਬੁਣਨਾ। ਫਿਰ ਜਿਹੜਾ ਇਹ ਵਲ ਵਾਲਾ ਕੁੰਡਾ, ਇਹਨੂੰ ਆਪਾਂ ਦੋ ਕੁੰਡਿਆਂ ਦੇ ਉੱਪਰੋਂ ਦੀ ਇਸ ਤਰ੍ਹਾਂ ਦੀ ਲੰਘਾ ਦੇਣਾ। ਫਿਰ ਧਾਗਾ ਆਪਣੇ ਵੱਲ ਕੀਤਾ, ਦੋ ਕੁੰਡੇ ਸਿੱਧੇ। ਡਿਜ਼ਾਈਨ ਦੀ ਦੂਸਰੀ ਸਿਲਾਈ ਫਰੈਂਡਸ ਪੂਰੀ ਆਪਾਂ ਇਸ ਤਰ੍ਹਾਂ ਹੀ ਬਣਾ ਕੇ ਕੰਪਲੀਟ ਕਰਾਂਗੇ। ਫਰੈਂਡਸ, ਸੌਖਾ ਡਿਜ਼ਾਈਨ ਹੈ ਪਰ ਬਣ ਕੇ ਬਹੁਤ ਪਿਆਰਾ ਲੱਗਦਾ ਹੈ ਜਦੋਂ ਇਹਨੂੰ ਆਪਾਂ ਬਾਰ-ਬਾਰ ਰਿਪੀਟ ਕਰਦੇ ਹਾਂ।
ਲਾਸਟ ਵਾਲੇ ਕੁੰਡੇ ਨੂੰ ਵੀ ਸਿੱਧਾ ਬੁਣ ਲਾਂਗੇ। ਫਰੈਂਡ, ਸਿੱਧੀ ਸਾਈਡ ਤੋਂ ਆਪਣੀ ਸਿੱਧੀ ਸਿਲਾਈ ਪੈਣੀ ਹੈ, ਉਲਟੀ ਸਿਲਾਈ ਤੇ ਆਪਣਾ ਡਿਜ਼ਾਈਨ ਪੈਣਾ। ਇੱਕ ਸਿਲਾਈ 'ਚ ਹੀ ਆਪਣਾ ਡਿਜ਼ਾਈਨ ਬਣਨਾ ਹੈ। ਜਦੋਂ ਇਹ ਦੋ ਸਿਲਾਈਆਂ ਨੂੰ ਬਾਰ-ਬਾਰ ਰਿਪੀਟ ਕਰਾਂਗੇ ਤੇ ਦੇਖੋ ਆਪਣਾ ਡਿਜ਼ਾਈਨ ਬਣ ਕੇ ਕਿੰਨਾ ਪਿਆਰਾ ਲੱਗਦਾ। ਤੁਸੀਂ ਇਹਨੂੰ ਇੱਕ ਵਾਰ ਟਰਾਈ ਜ਼ਰੂਰ ਕਰਨਾ। ਮੇਰੀ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।